ਮੇਰੀ ਗੋਡਿਆਂ ਦੀ ਪ੍ਰੋਬਲਮ ਸੀ ਗਰੀਸ ਖਤਮ ਸੀ। ਹੁਣ ਜਿਹੜੇ ਜਾਮ ਹੋਈ ਵੀ ਹੈ ਚੀਜ਼ ਉਹ ਥੈਰੇਪੀ ਨਾਲ ਠੀਕ ਹੋ ਸਕਦੀ ਹੈ ਦਵਾਈ ਨਾਲ ਨਹੀਂ ਹੋ ਸਕਦੀ।
ਹੂੰ। ਏਦਾਂ ਕਿਵੇਂ ਗੋਡੇ ਠੀਕ ਹੋ ਜਾਣਗੇ ਜੀ?
ਪੈ ਮੇਰੇ ਤਾਂ ਹੋ ਜਾਣਗੇ ਜੀ ਠੀਕ ਹੈ ਇੱਕ ਮੈਂ ਚਾਰ ਵਾਰੀ ਆ ਗਿਆ ਜੀ।
ਕਿੰਨੇ ਵਾਰੀ ਆ ਗਏ ਤੁਸੀਂ ਇੱਥੇ? ਚਾਰ ਵਾਰੀ ਤੁਸੀਂ ਇੱਥੇ ਆ ਚੁੱਕੇ ਹੋ ਤੇ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ ਜੀ?
ਹਾਂ। ਮੈਨੂੰ ਜੀ ਵੀਹ ਪਰਸੈਂਟ ਫਰਕ ਪੈ ਗਿਆ ਅੱਗੇ ਨਾਲੋਂ।
ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀ ਜੀ?
ਪਹਿਲਾਂ ਮੈਥੋਂ ਬੈਠ ਕੇ ਮੈਂ ਪੈਰਾਂ ਭਾਰ ਜਦੋਂ ਵੱਢਦਾ ਸੀ ਪੱਠੇ ਅਤੇ ਮੈਨੂੰ ਐਂ ਹੁੰਦਾ ਸੀ ਛੇਤੀ ਮੈਂ ਪਿੱਠ ਭਾਰ ਹੋ ਜਾ ਕਰਨ ਨੇ ਬੈਠਾ ਨਹੀਂ ਜਾਂਦਾ ਇੰਨਾ ਚਿਰ।
ਹਾਂਜੀ। ਤੇ ਹੁਣ ਕਿਵੇਂ ਲੱਗ ਰਿਹਾ ਜੀ?
ਹੁਣ ਤਾਂ ਮੈਂ ਬਹਿੰਦਾ ਨਹੀਂ, ਬਹਿ ਜਾਂਦਾ ਪੈਰਾਂ ਭਾਰ ਵਧ ਗਿਆ।
ਹਾਂਜੀ ਕੀ ਕੀ ਕੰਮ ਕਰ ਲੈਣੇ ਜੀ ਹੁਣ?
ਮੈਂ ਖੇਤੀ ਦਾ ਕੰਮ ਕਰਦਾ ਜੀ, ਮੇਰਾ ਪੁੱਤ ਗੁਜ਼ਰ ਗਿਆ ਸੀ ਅਤੇ ਮੈਨੂੰ ਸਾਰਾ ਕਰਨਾ ਪੈਂਦਾ।
ਤੁਸੀਂ ਆਪ ਦੱਸੋ ਪੇਨ ਕਿਲਰ ਖਾਣ ਨਾਲ ਜਾਂ ਕੋਈ ਤੇਲ ਲਾਉਣ ਨਾਲ ਚੂਲਾ ਸਿੱਧਾ ਹੋ ਜਾਊਗਾ?
ਮੈਂ ਸੁੱਤੇ ਪਏ ਤੇ ਇੱਦਾਂ ਦੱਬ ਬੈਠਾ ਸੀ।
ਹਾਂਜੀ।
ਇੱਥੋਂ ਪਟਾਕੇ ਹੋਏ ਅਤੇ ਉਹਦੇ ਕਰਕੇ ਧੌਣ ਵੀ ਖੜ੍ਹ ਗਈ ਸੀਗੀ।
ਹਾਂਜੀ।
ਅਤੇ ਆਹ ਬਾਂਹ ਕੰਮ ਨਹੀਂ ਕਰਦੀ, ਵਜਨ ਨਹੀਂ ਚੱਕਦੀ।
ਮੇਰੀ ਗੋਡਿਆਂ ਦੀ ਪ੍ਰੋਬਲਮ ਸੀ ਗਰੀਸ ਖਤਮ ਸੀ ਡਾਕਟਰ ਕਹਿੰਦੇ ਰਿਪਲੇਸ ਕਰਾ ਲਓ।
ਟ੍ਰੀਟਮੈਂਟ ਤਾਂ ਆਪਾਂ ਦਰਦਾਂ ਦਾ ਟ੍ਰੀਟਮੈਂਟ ਤਾਂ ਰੈਗੂਲਰ ਕਰਦੇ ਹੀ ਆ ਰਹੇ ਹਾਂ, ਸਾਲਾਂ ਤੋਂ ਕਰਦੇ ਆ ਰਹੇ ਹਾਂ।
ਹਾਂਜੀ।
ਉਸ ਤੋਂ ਬਾਅਦ ਦਿਲ ਦੀ ਬਿਮਾਰੀ, ਕਿਡਨੀ, ਹਾਰਟ, ਲੀਵਰ, ਹਰ ਤਰੀਕੇ ਦਾ ਮਰੀਜ਼, ਕਿਉਂਕਿ ਆਯੁਰਵੈਦਿਕ 'ਚ ਹਰ ਚੀਜ਼ ਦਾ ਇਲਾਜ ਹੈ ਦੋਸਤ।
ਪੇਨ ਕਿਲਰ ਤਾਂ ਪੁੱਛੋ ਨਾ ਤੁਸੀਂ 2 ਲੱਖ ਤਾਂ ਲਾਈ ਦਿੱਤਾ ਹੋਊਗਾ ਜੇ ਜ਼ਿਆਦਾ।
ਗੋਡੇ ਦੁਖਦੇ ਸੀ ਜੀ ਪੰਜ ਛੇ ਵਾਰੀ ਆ ਚੁੱਕੇ ਆ।
ਹਾਂਜੀ। ਹਾਂਜੀ ਕਿੰਨਾ ਕੁ ਫਰਕ ਪੈ ਗਿਆ ਜੀ?
ਹੈਗਾ ਜੀ ਚਾਲੀ ਕੁ ਪਰਸੈਂਟ ਫਰਕ ਤਾਂ ਹਾਂਜੀ ਦਰਦ ਘਟਿਆ ਦਰਦ ਤਾਂ ਠੀਕ ਹੈ।
ਉਹਦਾ ਦਰਦ ਘਟਿਆ ਜੀ? ਠੀਕ ਹੈ ਠੀਕ ਹੈ ਆਏ ਕਿੱਥੋਂ ਹੈ ਤੁਸੀਂ?
ਅਸੀਂ ਜੀ ਮੋਗੇ ਤੋਂ ਹਾਂ।
ਮੈਮ ਕਿੱਥੋਂ ਆਏ ਹੋ ਤੁਸੀਂ?
ਜਗਰਾਉਂ ਤੋਂ।
ਤੇ ਕੀ ਪ੍ਰੋਬਲਮ ਸੀ ਜੀ?
ਮੇਰੀ ਗੋਡਿਆਂ ਦੀ ਪ੍ਰੋਬਲਮ ਸੀ ਗਰੀਸ ਖਤਮ ਸੀ ਡਾਕਟਰ ਕਹਿੰਦੇ ਰਿਪਲੇਸ ਕਰਾ ਲਓ ਪਰ ਮੈਂ ਕਿਹਾ ਵੀ ਮੈਂ ਰਿਪਲੇਸ ਨਹੀਂ ਕਰਾਉਣੇ।
ਹਾਂਜੀ। ਹਾਂਜੀ।
ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਜਿੱਥੋਂ ਤੱਕ ਸੰਭਵ ਹੋ ਸਕੇ ਵੀ ਮੈਂ ਨੈਚੁਰਲ ਤੌਰ ਤੇ ਹੀ ਠੀਕ ਕਰਨਾ ਚਾਹੁੰਦੀ ਹਾਂ। ਫਿਰ ਕਾਫੀ ਥਾਵਾਂ ਤੇ ਮੈਂ ਗਈ ਹਾਂ ਪਰ ਮੈਨੂੰ ਕਿਤੋਂ ਇੰਨਾ ਫਰਕ ਨਹੀਂ ਪਿਆ ਜਿੰਨਾ ਇੱਥੋਂ ਪੈ ਰਿਹਾ।
ਡਾਕਟਰ ਸਾਹਿਬ ਦਾ ਕਿੱਦਾਂ ਪਤਾ ਲੱਗਿਆ ਜੀ?
ਇਹਨਾਂ ਦੀ ਵੀਡੀਓ ਦੇਖੀ ਸੀਗੀ।
ਹਾਂਜੀ।
ਵੀਡੀਓ ਤਾਂ ਕਈ ਵਾਰੀ ਦੇਖੀ ਸੀ ਫਿਰ ਕੋਸ਼ਿਸ਼ ਕੀਤੀ ਵੀ ਜਾਈਏ ਪਰ ਜਦੋਂ ਸਮਾਂ ਮਿਲਿਆ ਫਿਰ ਉਦੋਂ ਆਏ।
ਹਾਂਜੀ ਤੇ ਹੁਣ ਕਿੰਨੀ ਵਾਰ ਆ ਗਏ?
ਚਾਰ ਵਾਰੀ ਆ ਗਈ ਮੈਂ।
ਤੇ ਹੁਣ ਕਿੰਨਾ ਕੁ ਫਰਕ ਲੱਗ
ਅ, ਮੈਨੂੰ ਕਾਫੀ ਫਰਕ ਮਤਲਬ ਮਹਿਸੂਸ ਹੋ ਰਿਹਾ 40 50 40 ਕੁ ਪਰਸੈਂਟ ਫਰਕ ਹੈਗਾ।
ਪਹਿਲਾਂ ਦੇ ਮੁਕਾਬਲੇ ਮਤਲਬ ਜਿੱਦਾਂ ਹੁਣ ਤੁਸੀਂ ਵਧੀਆ ਚੱਲ ਫਿਰ ਸਕਦੇ ਹੋ ਜੀ?
ਬਹੁਤ ਹਾਂਜੀ। ਚੱਲ ਫਿਰ ਸਕਦੀ ਹਾਂ ਪਰ ਮੇਰੇ ਉਹ ਕਹਿੰਦੇ ਸੀ ਤੁਹਾਡੇ ਵੀ ਜਿਹੜੇ ਗੋਡਿਆਂ ਦੀਆਂ ਚੱਪਣੀਆਂ ਉਹ ਜਾਮ ਹੋਈਆਂ ਨੇ।
ਹਾਂਜੀ।
ਉਹ ਕਹਿੰਦੇ ਹੁਣ ਠੀਕ ਆ ਪਹਿਲਾਂ ਨਾਲੋਂ ਤੇ ਮੇਰੀ ਰੀੜ੍ਹ ਦੀ ਹੱਡੀ 'ਚ ਵੀ ਕਹਿੰਦੇ ਸੀ ਥੋੜਾ ਹੈਗਾ ਵਿੰਗ।
ਹਾਂਜੀ।
ਤੇ ਉਹ ਠੀਕ ਆ ਹੁਣ ਫਰਕ।
ਹੁਣ ਤੁਹਾਨੂੰ ਕਿੱਦਾਂ ਲੱਗ ਰਿਹਾ?
ਅੱਗੇ ਨਾਲੋਂ ਕਾਫੀ ਫਰਕ ਲੱਗ ਰਿਹਾ ਜਿਹੜੀ ਸਟਿਫਨੈਸ 40% ਮੰਨ ਕੇ ਚੱਲਦੇ ਹਾਂ।
ਕਿੰਨੇ ਪਰਸੈਂਟ ਮੰਨ ਕੇ ਚੱਲੀਏ ਜੀ? ਹਾਂਜੀ। ਤੇ ਥੋੜ੍ਹਾ ਜਿਹਾ ਮੈਨੂੰ ਚੱਲ ਕੇ ਦਿਖਾ ਦੋਗੇ ਹੁਣ ਤੁਹਾਡੇ ਚੱਲਣ 'ਚ ਕਿੰਨਾ ਕੁ ਫਰਕ ਪੈ ਗਿਆ ਜੀ?
ਹਾਂਜੀ।
ਹਾਂਜੀ। ਤੇ ਪਹਿਲਾਂ ਕਿਵੇਂ ਲੱਗ ਰਿਹਾ ਸੀ ਚੱਲਦੇ ਫਿਰਦੇ?
ਪਹਿਲਾਂ ਮੈਨੂੰ ਮੈਂ ਤਾਂ ਖੜੀ ਮੈਂ ਤਾਂ ਮਤਲਬ ਲਗਾਤਾਰ ਮੈਂ ਹੁਣ ਵੀ ਨਹੀਂ ਖੜੀ ਹੋ ਸਕਦੀ ਪਰ ਪਹਿਲਾਂ ਨਾਲੋਂ ਮੈਂ ਠੀਕ ਖੜ ਜਾਂਦੀ ਹਾਂ।
ਹਾਂਜੀ।
ਜਿਵੇਂ ਮੈਂ ਕਿਚਨ 'ਚ ਕੰਮ ਕਰਦੀ ਹਾਂ ਟੇਬਲ ਰੱਖਿਆ ਹੁੰਦਾ ਮੇਰਾ ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਜਿਵੇਂ ਹੁਣ ਬਰਤਨ ਆਪਾਂ ਸਾਫ਼ ਕਰਦੇ ਹਾਂ ਉਹ ਖੜ ਕੇ ਕਰ ਲੈਂਦੀ ਹਾਂ ਅੱਗੇ ਨਹੀਂ ਸੀ ਹੁੰਦੇ।
ਹਾਂਜੀ। ਹਾਂਜੀ। ਫੜ ਕੇ ਅੱਗੇ ਨਹੀਂ ਸੀ ਹੁੰਦੇ।
ਮਤਲਬ ਐ ਮੰਨ ਲਈਏ ਵੀ ਪਹਿਲਾਂ ਤਾਂ ਤਕਲੀਫ ਜ਼ਿਆਦਾ ਸੀ ਕਾਫੀ ਘੱਟ ਚੁੱਕੀ ਆ।
ਪਹਿਲਾਂ ਤਕਲੀਫ ਜ਼ਿਆਦਾ ਸੀ ਮੈਡੀਸਨ ਵੀ ਜਿੰਨੀ ਕਹਿ ਦਈਏ ਉਨੀ ਮਹਿੰਗੀ ਖਾਧੀ ਆ।
ਹਾਂਜੀ।
ਇੱਥੇ ਨਾਲੋਂ ਵੱਧ ਮਹਿੰਗੀ ਖਾਧੀ ਆ ਪਰ ਕਿਸੇ ਨੇ ਮੇਰੇ ਗੋਡੇ ਨੂੰ ਹੱਥ ਲਾ ਕੇ ਨਹੀਂ ਸੀ ਦੇਖਿਆ।
ਠੀਕ ਹੈ।
ਤੇ ਹੁਣ ਇਹਨਾਂ ਦੀ ਜਿਹੜੀ ਥੈਰੇਪੀ ਆ ਉਹ ਮੈਨੂੰ ਅੱਛੀ ਲੱਗੀ ਆ।
ਜਦੋਂ ਪਹਿਲੇ ਦਿਨ ਤੁਸੀਂ ਆਏ ਪਹਿਲੀ ਵਾਰ ਤੁਹਾਡੀ ਥੈਰੇਪੀ ਹੋਈ ਆ ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ?
ਮੈਨੂੰ ਲੱਗਿਆ ਵੀ ਕੁਛ ਨਾ ਕੁਛ ਠੀਕ ਹੋਊਗਾ ਕਿਉਂਕਿ ਜਿਹੜੀਆਂ ਹੁਣ ਜਿਹੜੇ ਜਾਮ ਹੋਈ ਵੀ ਹੈ ਚੀਜ਼ ਉਹ ਥੈਰੇਪੀ ਨਾਲ ਠੀਕ ਹੋ ਸਕਦੀ ਆ ਦਵਾਈ ਨਾਲ ਨਹੀਂ ਹੋ ਸਕਦੀ।
ਹੂੰ। ਹਾਂਜੀ ਬਿਲਕੁਲ ਹਾਂਜੀ ਬਿਲਕੁਲ।
ਠੀਕ ਹੈ ਨਾ? ਜਿਵੇਂ ਹੁਣ ਮੇਰੇ ਗੋਡੇ ਨੂੰ ਇਹਨਾਂ ਨੇ ਐਕਸਰਸਾਈਜ਼ ਕਰਾਈ ਆ। ਗੋਡੇ 'ਚ ਦੇਖਿਆ ਵੀ ਹਾਂ ਕੀ ਆ ਮੇਰੀ ਰੀੜ੍ਹ ਦੀ ਹੱਡੀ 'ਚ ਦੇਖਿਆ ਵੀ ਤੁਹਾਡੇ ਉਹ ਹੈਗਾ ਮਤਲਬ ਕਹਿੰਦੇ ਜਿਵੇਂ ਸੱਪ ਦੇ ਵਲ ਪਏ ਹੁੰਦੇ ਇਦਾਂ ਹੈਗਾ।
ਅੱਛਾ ਵਿੰਗੀ ਹੋਈ ਹੋਈ ਸੀ।
ਹਾਂਜੀ ਉਹ ਹੁਣ ਠੀਕ ਕਰ ਰਹੇ ਆ।
ਤੇ ਤੁਸੀਂ ਦੇਖ ਸਕਦੇ ਹੋ ਨਾ ਮੈਮ ਹੋਰੀ ਇੰਨੀ ਦੂਰ ਤੋਂ ਇੱਥੇ ਆਏ ਆ ਔਰ ਥੈਰੇਪੀ ਕਰਵਾ ਰਹੇ ਤੇ ਇਹਨਾਂ ਨੂੰ ਕਾਫੀ ਫਰਕ ਪੈ ਚੁੱਕਾ ਹੈ। ਆਪਣੇ ਮੂੰਹ ਨਾਲ ਦੱਸ ਰਿਹਾ ਵੀ ਮੈਨੂੰ ਅੱਜ ਤੱਕ ਆਪਣੇ ਆਪ ਨੂੰ ਨਹੀਂ ਸੀ ਲੱਗਿਆ ਵੀ ਜਿੰਨੇ ਮੈਂ ਟਰੀਟਮੈਂਟ ਤੇ ਮੈਨੂੰ ਫਰਕ ਪਊਗਾ। ਕਹਿੰਦੇ ਇੱਥੇ ਆ ਕੇ ਮੈਨੂੰ ਲੱਗਿਆ ਵੀ ਇਹ ਚੀਜ਼ ਦਾ ਫਰਕ ਆ ਜਿਹੜਾ ਮੈਨੂੰ ਪੈਣਾ ਹੀ ਪੈਣਾ ਤੇ ਹੁਣ ਮੈਮ ਕਹਿੰਦੇ ਮੈਨੂੰ 40% ਜਿਹੜਾ ਫਰਕ ਆ ਉਹ ਪੈ ਚੁੱਕਾ ਮੈਂ ਠੀਕ ਫੀਲ ਕਰ ਰਹੀ ਹਾਂ ਤੇ ਹੁਣ ਕਿੰਨੀ ਵਾਰ ਹੋਰ ਆਉਣਾ ਪੈਣਾ?
ਦੇਖੋ ਡਾਕਟਰ ਅੱਜ ਮੈਨੂੰ ਕਹਿੰਦੇ ਸੀ ਕਹਿੰਦੇ ਅੱਜ ਆਓ ਤੁਸੀਂ ਫਿਰ ਦੱਸਣਗੇ ਵੀ ਕਦੋਂ ਆਉਣਾ ਵਾ। ਨਹੀਂ ਮੈਨੂੰ ਪ- ਲੱਗਿਆ ਉਹਨਾਂ ਨੇ ਕਿਹਾ ਕਿਉਂਕਿ ਮੇਰਾ ਨਾ 10 ਸਾਲ ਹੋ ਗਏ ਮੇਰੇ ਜਿਹੜੀ ਪ੍ਰੋਬਲਮ ਆ ਗੋਡਿਆਂ ਦੀ ਤੇ ਉਹ ਕਹਿੰਦੇ ਫਿਰ ਤੁਹਾਨੂੰ 4 ਤੋਂ 6 ਮਹੀਨੇ ਲੱਗਣਗੇ ਹਾਲੇ ਮੈਨੂੰ ਇੱਕ ਮਹੀਨਾ ਹੋ ਰਿਹਾ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਇੱਕ ਮਹੀਨਾ ਰਹਿ ਗਿਆ ਤੁਹਾਡਾ।
ਇੱਕ ਮਹੀਨਾ ਹੋ ਰਿਹਾ ਹਲੇ।
ਅੱਛਾ ਫਸਟ ਮੰਥ 'ਚ ਹੀ ਇੰਨਾ ਫਰਕ ਪੈ ਗਿਆ ਤੇ ਮੈਨੂੰ ਲੱਗਦਾ ਅਗਲੇ ਮੰਥ 'ਚ ਤਾਂ ਜਮਾਂ ਠੀਕ ਹੋ ਜਾਓਗੇ।
ਹਾਂ ਫਸਟ ਮੰਥ 'ਚ ਇਹਨਾਂ ਨੇ ਪਤਾ ਕੀ ਆ ਹਫਤੇ ਬਾਅਦ ਥੈਰੇਪੀ ਕੀਤੀ ਇਹਨਾਂ ਨੇ।
ਹਾਂਜੀ।
ਦ- ਜਿਹੜੀ ਮੈਡੀਸਨ ਆ ਉਹ ਇੱਕ ਮਹੀਨੇ ਦੀ ਦਿੱਤੀ ਆ ਪਰ ਜਿਹੜੀ ਥੈਰੇਪੀ ਆ ਉਹ ਇੱਕ ਹਫਤੇ ਬਾਅਦ ਕਰਦੇ ਆ।
ਹਾਂਜੀ।
ਉਹ ਥੈਰੇਪੀ ਨਾਲ ਮੈਨੂੰ ਲੱਗਦਾ ਵੀ ਕਾਫੀ ਅੱਛਾ ਮਹਿਸੂਸ ਹੁੰਦਾ।
ਠੀਕ ਹੈ ਜੀ।
ਕਿਉਂਕਿ ਦੇਖੋ ਇਹਨਾਂ ਨੇ ਮੈਨੂੰ ਐਕਸਰਸਾਈਜ਼ ਦੱਸੀ ਆ ਵੀ ਬੈਕ ਦੀ ਕਿਵੇਂ ਕਰਨੀ ਆ ਹਨਾ।
ਹਾਂਜੀ।
ਗੋਡਿਆਂ ਦੀ ਆਪ ਕਰਾਉਂਦੇ ਆ ਤੇ ਰੀੜ੍ਹ ਦੀ ਹੱਡੀ 'ਚ ਜੋ ਵੀ ਇਹਨਾਂ ਨੂੰ ਲੱਗਿਆ ਉਹ ਜਿਵੇਂ ਆ ਹੁਣ ਸੀਗਾ ਯੂਰਿਕ ਐਸਿਡ ਵੀ ਕਹਿੰਦੇ ਵੀ ਜਮ੍ਹਾਂ ਹੋਇਆ ਪਿਆ ਉਹ ਠੀਕ ਕਰ ਰਹੇ ਆ।
ਹਾਂਜੀ। ਅੱਛਾ ਯੂਰਿਕ ਐਸਿਡ ਦੀ ਵੀ ਮੈਡੀਸਨ ਦਿੱਤੀ ਹੈ ਨਾਲ।
ਮੈਡੀਸਨ ਵੀ ਦਿੱਤੀ ਆ ਤੇ ਜਿਹੜੀ ਐਕਸਰਸਾਈਜ਼ ਕਰਾਉਂਦੇ ਆ ਆ ਜਿਹੜੀ ਹੁਣ ਮੇਰੀ ਗਰਦਨ ਦੀ ਐਕਸਰਸਾਈਜ਼ ਵੀ ਕਰਾਉਂਦੇ ਆ ਉਹ ਮਤਲਬ ਥੈਰੇਪੀ ਨੂੰ ਮੈਨੂੰ ਕਾਫੀ ਵਧੀਆ ਲੱਗੀ ਆ।
ਹਾਂਜੀ। ਹਾਂਜੀ। ਅੱਛਾ ਮਤਲਬ ਮੈਮ ਤਾਂ ਆਪਣੇ ਵੱਲੋਂ ਪੂਰੇ ਪੋਜ਼ੀਟਿਵ ਨੇ ਮੈਂ ਪ੍ਰੋਪਰ ਠੀਕ ਹੋ ਜਾਣਾ ਕਿਉਂਕਿ ਇਹਨਾਂ ਦੇ ਫੇਸ ਤੋਂ ਹੀ ਪਤਾ ਲੱਗ ਰਿਹਾ।
ਦੇਖੋ ਪੋਜ਼ਿਟਿਵ ਵੀ ਪੋਜ਼ਿਟਿਵਿਟੀ ਲੈ ਕੇ ਚੱਲਾਂਗੇ ਤਾਂ ਹੀ ਹੋਊਗਾ ਨਾ ਜੇ ਮੈਂ ਸੋਚੂੰਗੀ ਵੀ ਮੈਡੀਸਨ ਖਾਈ ਜਾਂਦੀ ਮੈਂ ਠੀਕ ਨਹੀਂ ਹੋਣਾ ਫਿਰ ਤਾਂ ਮੈਂ ਗੋਡੇ ਰਿਪਲੇਸ ਕਰਾ ਲੈਂਦੀ।
ਬਿਲਕੁਲ ਤੇ ਪੇਨ ਕਿਲਰ ਕਿੰਨੀਆਂ ਖਾਧੀਆਂ ਹੁਣ ਤੱਕ?
ਤੇ ਮੈਂ ਪੇਨ ਕਿਲਰ ਤਾਂ ਪੁੱਛੋ ਨਾ ਤੁਸੀਂ 2 ਲੱਖ ਤਾਂ ਲਾਈ ਦਿੱਤਾ ਹੋਊਗਾ ਜੇ ਜ਼ਿਆਦਾ ਨਹੀਂ ਤਾਂ।
2 ਲੱਖ ਰੁਪਇਆ ਪੇਨ ਕਿਲਰਾਂ ਤੇ ਲਾਤਾ। ਤੇ ਹੁਣ ਡਾਕਟਰ ਸਾਹਿਬ
10000 ਰੁਪਏ ਮਹੀਨੇ ਦੀ ਮੈਂ ਦਵਾਈ ਖਾਧੀ ਹੈ ਜਿਹੜੀ ਜਿਨ੍ਹਾਂ ਨਾਲ ਮੈਨੂੰ ਜਿੰਨਾ ਚਿਰ ਦਵਾਈ ਖਾਂਦੀ ਸੀ ਫਰਕ ਸੀ ਪਰ ਬਾਅਦ ਚ ਫਿਰ ਉਵੇਂ ਹੋ ਜਾਂਦਾ ਸੀ।
ਹਾਂਜੀ। ਹਾਂਜੀ।
ਆ ਇੱਥੇ ਖਤਮ ਹੋ ਗਿਆ। ਆ ਪੂਰਾ ਫੋਲਡ ਹੋਇਆ ਇਹ ਵੀ। ਇਹ ਨਹੀਂ ਠੀਕ ਕੀਤਾ ਤਾਂ ਸਾਰੀ ਸਾਰੀ ਬੋਡੀ ਖਰਾਬ ਹੋਣੀ। ਫਿਰ ਆਖ ਸੁੱਕ ਜਾਣੇ ਨਾਲ ਦੀ ਨਾਲ। ਕਿੰਨੇ ਸਾਲ ਉਮਰ ਹੈ?
ਹਾਂ ਇੱਕ ਲੱਤ ਤਾਂ ਕਮਜ਼ੋਰ ਹੈਗੀ ਆ।
ਫਿਰ
ਇੱਕ ਤਾਂ ਹੈਗੀ ਆ ਗੋਡਾ ਵੀ ਵਿੱਚ ਕਮਜ਼ੋਰ ਆ।
ਫਿਰ ਤੁਸੀਂ ਉਹ ਛੱਡੀ ਜਾ ਰਹੇ ਹੋ।
ਬਹਿ ਜਾ ਮੈਂ ਚੌਂਕੜੀ ਮਾਰ ਕੇ ਮੁੜ ਕੇ ਤੁਰ।
ਇਹ ਵੀ ਇਹ ਵੀ ਇਹੀ ਚਾਹੁੰਦੇ ਸੀਗੇ ਕਿ ਮੇਰੀ ਸਰਵਾਈਕਲ ਦਾ ਇਲਾਜ ਕਰੋ, ਛੱਡ ਦਿਓ। ਤੁਹਾਡੇ ਸਾਹਮਣੇ ਹਿੱਪ ਇਹਨਾਂ ਦਾ ਵੀ ਫੋਲਡਡ ਹੈ, ਦੇਖ ਲਓ ਤੁਹਾਡੇ ਸਾਹਮਣੇ ਹੈ। ਔਰ ਇਹ ਹੁਣ ਕਹਿ ਰਿਹਾ ਕਿ ਮੇਰੀ ਲੱਤ 'ਚ ਸਰਕੂਲੇਸ਼ਨ ਘੱਟ ਹੈ, ਇਹ ਸੁੱਕੜੀ ਹੋਈ ਹੈ।
ਹਾਂਜੀ।
ਆਪਾਂ ਤਾਂ ਹਰ ਚੀਜ਼ ਨੂੰ ਸੈੱਟ ਕਰਨਾ।
ਤੇ ਹੁਣ ਇਹਨਾਂ ਦਾ ਕੀ ਟ੍ਰੀਟਮੈਂਟ ਦਿਓਗੇ ਫਿਰ?
ਅੱਜ ਉਹੀ ਕੈਰੋਪ੍ਰੈਕਟਿਕ ਕਰਾਂਗੇ ਇਹਨਾਂ ਦਾ ਪੂਰਾ ਬਾਡੀ ਦਾ। ਲੇਟੋ ਬਾਜੀ ਸਿੱਧਾ,
ਉਲਟ।
ਤੇ ਇੱਕ ਮਿੰਟ ਡਾਕਟਰ ਸਾਹਿਬ ਮੈਂ ਪਹਿਲਾਂ ਦਾ ਵੀ ਰਿਵਿਊ ਲੈਣਾ ਚਾਹੁੰਦੀ ਹਾਂ ਇਹਨਾਂ ਦਾ ਤੇ ਥੈਰੇਪੀ ਤੋਂ ਬਾਅਦ ਵਾਲਾ ਵੀ।
ਬਾਅਦ ਵੀ ਬਿਲਕੁਲ ਲੈ ਲਿਓ, ਪੁੱਛ ਲਓ
ਤੇ ਸਰ ਕੀ ਪ੍ਰੋਬਲਮ ਆਈ ਤੁਹਾਨੂੰ?
ਮੇਰੇ ਪ੍ਰੋਬਲਮ ਤਾਂ ਮੈਂ ਦਿਖਾਲਣ ਆਇਆ ਸੀ ਮੈਂ ਡਰਾਈਵਰ ਬੰਦਾ ਜੀ ਗੱਡੀ ਚਲਾਉਂਦਾ।
ਹਾਂਜੀ।
ਮੈਂ ਸੁੱਤੇ ਪਏ ਤੇ ਇੱਦਾਂ ਦੱਬ ਬੈਠਾ ਸੀ।
ਹਾਂਜੀ।
ਇੱਥੋਂ ਪਟਾਕੇ ਹੋਏ ਤੇ ਉਹਦੇ ਕਰਕੇ ਧੌਣ ਵੀ ਖੜ੍ਹ ਗਈ ਸੀਗੀ।
ਹਾਂਜੀ।
ਅਤੇ ਆਹ ਬਾਂਹ ਕੰਮ ਨਹੀਂ ਕਰਦੀ ਵਜਨ ਨਹੀਂ ਚੱਕਦੀ।
ਠੀਕ ਹੈ ਜੀ।
ਗੇਅਰ ਕਰਨਾ ਨਾ ਗੱਡੀ ਦੇ ਜਿੱਦਾਂ ਉਹ ਦਰਦ ਹੁੰਦੀ ਸੀ ਇੱਥੇ।
ਹਾਂਜੀ। ਠੀਕ ਹੈ ਜੀ।
ਅਤੇ ਇਹ ਦਿਖਾਲਣ ਆਇਆ ਸੀ ਅਤੇ ਕੁਛ ਤੋਂ ਪੁਰਾਣੀ ਪ੍ਰੋਬਲਮ ਸੀ ਮੇਰੇ ਆ ਜਿੱਦਾਂ ਚੌਂਕੜੀ ਮਾਰ ਕੇ ਬਹਿ ਜਾਵਾਂ ਗੋਡਾ ਜੁੜ ਜਾਂਦਾ ਸੀਗਾ
क्या रहेगा ਆਂਟੀ ਕਾ। ਲੈ
ਅੱਛਾ ਅੱਛਾ ਜੀ।
ਇਹ। ਇਹ ਮੁੜ ਕੇ ਸਿੱਧਾ ਉਹ ਉਹ ਆਕੜ ਜਾਂਦਾ ਸੀ ਹੁਣ ਦਾ ਔਖਾ ਸੀਗਾ।
ਤਰਨ ਹੋ ਗਈ, ਆ ਕਰੋ ਖਿੱਚੋ,
ਪਹਿਲੀ ਵਾਰੀ ਆਏ ਅੱਜ?
ਹਾਂਜੀ ਪਹਿਲੀ ਵਾਰੀ ਆਇਆ।
ਤੇ ਹੁਣ ਤੁਹਾਡੀ ਥੈਰੇਪੀ ਹੋਣ ਲੱਗੀ ਆ ਤੇ ਥੈਰੇਪੀ ਤੋਂ ਬਾਅਦ ਵੀ ਮੈਂ ਤੁਹਾਡੇ ਤੋਂ ਪੁੱਛੂੰਗੀ ਤੁਹਾਨੂੰ ਕਿੰਨਾ ਕੁ ਫ਼ਰਕ ਪਿਆ ਜੀ? ਸਰ ਇਕੱਲੇ ਗੋਡੇ ਮੋਢਿਆਂ ਦਾ ਇਲਾਜ ਹੁੰਦਾ ਜਾਂ ਹੋਰ ਵੀ ਬਿਮਾਰੀਆਂ ਦਾ ਟ੍ਰੀਟਮੈਂਟ ਕਰਦੇ ਆ ਜੀ?
ਰਿਲੈਕਸ। ਸਿਰ ਤੋਂ ਲੈ ਕੇ ਪੈਰ ਤੱਕ ਹਰ ਤਰੀਕੇ ਦਾ ਮਰੀਜ਼ ਸਾਡੇ ਕੋਲ ਆਉਂਦਾ ਹੈ। ਟ੍ਰੀਟਮੈਂਟ ਤਾਂ ਆਪਾਂ ਦਰਦਾਂ ਦਾ ਟ੍ਰੀਟਮੈਂਟ ਤਾਂ ਰੈਗੂਲਰ ਕਰਦੇ ਹੀ ਆ ਰਹੇ ਹਾਂ, ਸਾਲਾਂ ਤੋਂ ਕਰਦੇ ਆ ਰਹੇ ਹਾਂ।
ਹਾਂਜੀ।
ਉਸ ਤੋਂ ਬਾਅਦ ਦਿਲ ਦੀ ਬਿਮਾਰੀ, ਕਿਡਨੀ, ਹਾਰਟ, ਲੀਵਰ, ਹਰ ਤਰੀਕੇ ਦਾ ਮਰੀਜ਼, ਕਿਉਂਕਿ ਆਯੁਰਵੈਦਿਕ 'ਚ ਹਰ ਚੀਜ਼ ਦਾ ਇਲਾਜ ਹੈ ਦੋਸਤ।
ਸਰ ਇਹਦੇ ਮਤਲਬ ਤੁਸੀਂ ਹਰ ਬਿਮਾਰੀ ਦੀ ਇਲਾਜ ਕਰਦੇ ਨੇ ਤੁਸੀਂ ਡਾਕਟਰੀ ਕਿਹੜੀ ਲਾਈਨ 'ਚ ਕੀਤੀ ਹੋਈ ਹੈ ਜੀ?
ਮੋੜੋ, ਅਸੀਂ ਆਯੁਰਵੈਦਿਕ ਕੀਤੀ ਹੋਈ ਹੈ, ਬੀਐਮਐਸ ਐਮਡੀਐਮ ਆ, ਤੇ ਆਲਟਰਨੇਟਿਵ ਮੈਡੀਸਿਨ ਦੇ ਵਿੱਚ ਆਯੁਰਵੇਦ ਦਾ ਬਹੁਤ ਵੱਡਾ ਸਕੋਪ ਰੱਖਦਾ ਹੈ।
ਹਾਂਜੀ।
ਔਰ ਬੇਸਿਕਲੀ ਅਸੀਂ ਚਾਹੁੰਦੇ ਹਾਂ ਕਿ ਵਾਤ ਪਿੱਤ ਕਫ ਨੂੰ ਬੈਲੈਂਸ ਕਰੀਏ।
ਹਾਂਜੀ ਸਰ ਉਹ ਤੋਂ ਕੀ ਭਾਵ ਮੰਨਿਆ ਜੀ ਆਪਾਂ?
ਢਿੱਲਾ ਛੱਡਿਓ ਬਾਪਾ ਜੀ, ਬਿਲਕੁਲ ਢਿੱਲਾ, ਮੂੰਹ ਬੰਦ ਰੱਖਣਾ ਜੇ, ਢਿੱਲਾ ਛੱਡਣਾ ਤਾਂ ਕੰਮ ਹੋਣਾ। ਤਾਂ ਆਯੁਰਵੇਦ ਦੇ ਵਿੱਚ ਸਿਧਾਂਤ ਇਹ ਕਹਿੰਦੇ ਆ, ਵਾਤ ਪਿੱਤ ਕਫ ਨੂੰ ਬੈਲੈਂਸ ਰੱਖੋ। ਵਾਤ ਪਿੱਤ ਕਫ ਬੈਲੈਂਸ ਹੋਣਗੇ ਤਾਂ ਹਰ ਬਿਮਾਰੀ ਠੀਕ ਹੋਏਗੀ।
ਹਾਂਜੀ।
ਸਾਡੇ ਵਿੱਚ ਇਹ ਨਹੀਂ ਹੈ ਕਿ ਗੋਡਿਆਂ ਦਾ ਡਾਕਟਰ ਅਲੱਗ, ਮੋਢਿਆਂ ਦਾ ਅਲੱਗ, ਹਨਾ, ਸਾਰੀਆਂ ਬਿਮਾਰੀਆਂ ਇਕੱਠੇ ਕਰਨਾ, ਕਿਉਂਕਿ ਆਪਾਂ ਅਪਰੂਟ ਕਰਦੇ ਹਾਂ ਬੇਸਿਕ ਰੀਜ਼ਨ ਫॉर ਡਿਜ਼ੀਜ਼।
ਅੱਛਾ ਜੀ। ਤੁਸੀਂ ਸਾਰੀਆਂ ਬਿਮਾਰੀਆਂ ਦਾ ਇਕੱਠੇ ਹੀ ਇਲਾਜ ਕਰਦੇ ਹੋ? ਹਾਂਜੀ।
ਜਿਹੜਾ ਕਾਰਨ ਹੈ ਬਿਮਾਰੀ ਦਾ, ਉਹਨੂੰ ਆਪਾਂ ਕੱਢ ਕੇ ਬਾਹਰ ਸੁੱਟਣਾ।
ਠੀਕ ਹੈ।
ਜਿੱਦਾਂ ਹੁਣ ਆਪਾਂ ਤੁਹਾਨੂੰ ਦਿਖਾਇਆ ਚੂਲਾ ਟੇਢਾ, ਚੂਲੇ ਨੂੰ ਸਿੱਧਾ ਕਰ ਦਾਂਗੇ।
ਹਾਂਜੀ।
ਹੁਣ ਅੱਜ ਤੱਕ ਪਾਪਾ ਜੀ ਇੱਥੇ ਵੀ ਗਏ, ਐਲੋਪੈਥਿਕ ਹਸਪੀਟਲ ਗਏ, ਇਹਨਾਂ ਨੇ ਕੀ ਖਾਧਾ? ਪੇਨ ਕਿਲਰ।
ਪੇਨ ਕਿਲਰ ਖਾਧੀ।
ਕੀ ਤੁਸੀਂ ਆਪ ਦੱਸੋ, ਪੇਨ ਕਿਲਰ ਖਾਣ ਨਾਲ ਜਾਂ ਕੋਈ ਤੇਲ ਲਾਉਣ ਨਾਲ ਚੂਲਾ ਸਿੱਧਾ ਹੋ ਜਾਊਗਾ?
ਤੇ ਐਲੋਪੈਥੀ ਦੇ ਵਿੱਚ ਇਹਦਾ ਟ੍ਰੀਟਮੈਂਟ ਕੀ ਕਰ ਸਕਦੇ ਜੀ? ਵੱਧ ਤੋਂ ਵੱਧ ਆਪਰੇਸ਼ਨ ਕਰਕੇ ਕਰ ਸਕਦੇ।
ਆਪਰੇਸ਼ਨ, ਹਾਂ ਆਪਰੇਸ਼ਨ ਕਰਾਂਗੇ, ਇਸ ਤੋਂ ਇਲਾਵਾ ਹੋਰ ਕੁਝ ਆਪਾਂ ਥੈਰੇਪੀ ਕਰਕੇ, ਮਸਾਜ ਨਹੀਂ, ਇਹ ਕਾਇਰੋਪ੍ਰੈਕਟਿਕ ਥੈਰੇਪੀ ਹੈ।
ਤੇ ਤੁਸੀਂ ਸਿਰਫ ਥੈਰੇਪੀ ਕਰਕੇ ਮਸਾਜ ਕਰਕੇ ਹਾਂਜੀ।
ਇਹਦੇ ਵਿੱਚ ਬਾਡੀ ਦੀ ਅਲਾਈਨਮੈਂਟ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਬਾਡੀ ਦੀ ਅਲਾਈਨਮੈਂਟ ਮਤਲਬ ਜਿੱਦਾਂ ਵੀ ਜਿਹੜੀ ਚੀਜ਼ ਹੁਣ ਦੇਖੋ ਆ ਸਰਵਾਈਕਲ ਸਪਾਈਨ ਟੇਢੀ ਹੋਈ ਜਾਂ ਸਰਵਾਈਕਲ ਸਪਾਈਨ ਸਿੱਧੀ ਕਰਾਂਗੇ, ਇਹਨਾਂ ਦੀ ਹਰ ਮਣਕਾ ਜਿਹੜਾ ਟੇਢਾ ਉਹਨੂੰ ਸਿੱਧਾ ਕਰਾਂਗੇ ਤਾਂ ਆਪਣੇ ਆਪ ਜਿਹੜੇ ਬਲੱਡ ਸਰਕੂਲੇਸ਼ਨ ਠੀਕ ਹੋ ਜਾਏਗੀ।
ਹਾਂਜੀ। ਠੀਕ ਹੈ ਜੀ।
ਬਾਡੀ ਜਦੋਂ ਅਲਾਈਨ ਹੋ ਜਾਏਗਾ, ਜਿੱਦਾਂ ਹੁਣ ਗੱਡੀ ਦੀ ਸਰਵਿਸ ਤੁਸੀਂ ਕਰਾਉਂਦੇ ਹੋ, ਤੁਹਾਡੇ ਟਾਇਰ ਘੱਟ ਘਿਸਦੇ ਆ, ਉਹੀ ਹਿਸਾਬ ਆਪਣੀ ਬਾਡੀ ਦਾ।
ਬਿਲਕੁਲ। ਹਾਂਜੀ।
ਇਹੀ ਤਰ੍ਹਾਂ ਆਪਾਂ ਕੰਮ ਕਰਦੇ ਹਾਂ ਔਰ ਹੌਲੀ ਹੌਲੀ ਕਰਕੇ ਬਿਮਾਰੀਆਂ ਠੀਕ ਹੁੰਦੀ ਜਾਂਦੀਆਂ।
ਹਾਂਜੀ।
ਹੁਣ ਹੋਰ ਵੀ ਪੇਸ਼ੈਂਟ ਸਾਡੇ ਨਾਲ ਜੁੜੇ ਨੇ, ਤੁਹਾਨੂੰ ਹੋਰ ਵੀ ਦੱਸਣਗੇ, ਕਿਉਂਕਿ ਹਜ਼ਾਰਾਂ ਲੋਕੀ ਆ ਰਹੇ ਅੱਜ ਕੱਲ੍ਹ। ਤੁਸੀਂ ਦੇਖੋ ਕਿੰਨੀ ਭੀੜ ਹੈ।
ਤੇ ਹੁਣ ਸਰ ਇਹ ਬਾਪੂ ਜੀ ਦਾ ਕੀ ਟ੍ਰੀਟਮੈਂਟ ਕਰਦੇ ਪਏ ਹੋ ਤੁਸੀਂ?
ਵੀ ਬਾਪੂ ਜੀ ਦੀ ਗਰਦਨ ਦਾ ਸਰਵਾਈਕਲ ਦਾ ਟ੍ਰੀਟਮੈਂਟ ਹੋ ਰਿਹਾ ਹੈ। ਇਹਨਾਂ ਦਾ ਆਹ ਵਾਲਾ ਬਾਜੂ ਜਿਹੜੀ ਹੈ ਖੜ ਗਈ ਹੈ ਲਗਭਗ, ਹਲਕਾ ਜਿਹਾ ਗ੍ਰਿਪ ਹੈਗੀ ਹੈ, ਇਹ ਚ ਸਰਕੂਲੇਸ਼ਨ ਖਤਮ ਹੋ ਗਈ ਹੈ, ਹੱਥ ਭਾਰੀ ਹੋ ਗਿਆ।
ਅੱਛਾ ਜੀ। ਹਾਂਜੀ।
ਠੀਕ ਹੈ ਨਾ? ਉਹ ਅੱਜ ਖੋਲ, ਹਾਂ, ਸਰਵਾਈਕਲ ਦੇ ਕਰਕੇ ਹੈ ਨਾ, ਕਾਰਨ ਇੱਥੋਂ ਹੈ ਨਾ, ਕਾਰਨ ਨੂੰ ਖੋਲਣਾ ਆਪਾਂ।
ਜੇ ਇਦਾਂ ਹੁਣ ਲੱਗ ਜੇ ਤਾਂ ਇਹਦਾ ਮਤਲਬ ਸਰਵਾਈਕਲ ਹੁੰਦਾ। ਹਾਂਜੀ ਬਿਲਕੁਲ।
ਅੱਜ ਆਪਾਂ ਤੁਹਾਨੂੰ ਇਹਨਾਂ ਦਾ ਹੋਣੀ ਜਦੋਂ ਉੱਠਣਗੇ ਤੁਸੀਂ ਆਪੇ ਪੁੱਛਿਓ ਹੱਥ ਕਿਹੋ ਜਿਹਾ ਹੈ, ਲੱਤਾਂ ਕਿਹੋ ਜਿਹੀਆਂ, ਕਿਉਂਕਿ ਗੋਡੇ ਵੀ ਦੁਖਣ ਲੱਗ ਗਏ ਹੁਣ, ਚੂਲੇ ਕਰਕੇ ਗੋਡੇ ਦੁਖ ਰਹੇ।
ਹਾਂਜੀ। ਬਿਲਕੁਲ ਜੀ ਬਿਲਕੁਲ।
ਲੋਕੀ ਕੀ ਕਹਿਣਗੇ, ਚੂਲੇ ਦੀ ਦਵਾਈ ਦੇ ਦੇਣਗੇ, ਆਪਾਂ ਉਹ ਕੰਮ ਨਹੀਂ ਕਰ ਰਹੇ।
ਹਾਂ ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ? ਪੇਨ ਕਿਲਰ ਖਾ ਕੇ ਦੋਸਤੋ ਤੁਹਾਡਾ ਸਿਰਫ ਨਾਸ਼ ਹੀ ਵੱਜਣਾ ਹੈ। ਇੱਕ ਕੰਮ ਕਰਿਓ, ਮੇਰੇ ਕਹਿਣ ਤੇ ਗੂਗਲ ਕਰਿਓ, ਗੂਗਲ ਤਾਂ ਸੱਚ ਬੋਲਦਾ, ਮੈਂ ਤਾਂ ਸ਼ਾਇਦ ਝੂਠ ਹੀ ਬੋਲਦਾ ਹੋਊਂਗਾ, ਗੂਗਲ ਤਾਂ ਸੱਚ ਹੀ ਬੋਲਦਾ।
ਹਾਂਜੀ।
ਗੂਗਲ ਨੂੰ ਪੁੱਛਿਓ effect of pain killers on knee cartilage.
ਹਾਂਜੀ।
ਉੱਥੇ ਥੱਲੇ ਦੇਖਿਆ ਹੈਗਾ ਨਵੀਂ ਸਟੱਡੀਜ਼ ਆਈਆਂ, ਉਹ ਇਹ ਦੱਸ ਰਹੀਆਂ ਕਿ ਜਿਹੜੀ ਆਪਾਂ ਤੁਸੀਂ ਪੇਨ ਕਿਲਰ ਖਾ ਰਹੇ ਹੋ, ਚਾਹੇ ਉਹ ਪੈਰਾਸੀਟਾਮੋਲ ਹੀ ਹੈ, ਉਹ ਨੀ ਦੀ ਕਾਰਟਿਲੇਜ ਨੂੰ ਖਤਮ ਕਰ ਦਿੰਦੀ ਹੈ।
ਠੀਕ ਹੈ ਜੀ ਉਸ ਤੋਂ ਬਾਅਦ ਠੀਕ ਹੋਣ ਦੇ ਚਾਂਸ ਵੀ ਘੱਟ ਜਾਂਦੇ।
ਫਿਰ ਤੋਂ ਆਪਰੇਸ਼ਨ ਚਾਂਸ ਖਤਮ ਹੋ ਜਾਂਦੇ, ਤੁਸੀਂ ਤਾਂ ਫਿਰ ਅੱਗੇ ਜਾ ਕੇ ਆਪਰੇਸ਼ਨ ਹੀ ਕਰਾਓਗੇ।
ਬਿਲਕੁਲ ਜੀ ਬਿਲਕੁਲ।
ਤੇ ਇਹ ਗੱਲ ਸਮਝੋ, ਜਦ ਤੱਕ ਤੁਸੀਂ ਇਹ ਗੱਲ ਪੱਲੇ ਨਹੀਂ ਨਾ ਪਾਉਂਗੇ ਤਦ ਤੱਕ ਠੀਕ ਨਹੀਂ ਹੋਵੋਗੇ। ਅੱਜ ਕੱਲ ਹਰ ਬਿਮਾਰੀ ਦਾ ਇਲਾਜ ਪੇਨ ਕਿਲਰ ਤੋਂ ਹੀ ਖਾਈ ਜਾਂਦੇ, ਘਰੇ ਬੈਠੇ ਕੈਮਿਸਟ ਕੋਲ ਜਾਂਦੇ ਹੋ, ਸਸਤਾ ਇਲਾਜ ਭਾਲਦੇ ਹੋ, ਉਹ ਸਸਤਾ ਨਹੀਂ, ਉਹ ਬਾਅਦ ਚ ਜਾ ਕੇ ਮਹਿੰਗਾ ਪੈਂਦਾ ਹੈ।
ਬਿਲਕੁਲ।
ਸ਼ੁਰੂਆਤੀ ਸਟੇਜ 'ਚ ਹੀ ਆਯੁਰਵੇਦ ਸੋਚੋ, ਸ਼ੁਰੂਆਤੀ ਸਟੇਜ 'ਚ ਹੀ ਆਯੁਰਵੇਦ ਕਰੋ, ਜਲਦੀ ਠੀਕ ਹੋਵੋਗੇ, ਨਹੀਂ ਤਾਂ ਇਦਾਂ ਹੀ ਧੱਕੇ ਖਾਈ ਜਾਓਗੇ। ਪਾਪਾ ਜੀ ਹੁਣਾਂ ਦਾ ਆ ਹੱਥ ਜਾਨ ਨਹੀਂ ਰਹੀ, ਇਹਨਾਂ ਦਾ ਮਣਕਾ ਟੇਢਾ ਹੋ ਗਿਆ।
ਹਾਂਜੀ।
ਅੱਜ ਇਹ ਸਿੱਧਾ ਕਰਕੇ ਦਿਖਾਵਾਂਗੇ, ਨਾਲ ਚੂਲਾ ਟੇਢਾ ਹੋ ਗਿਆ ਇਹਨਾਂ ਦਾ, ਦਿਖਾਣਾ ਤੁਹਾਨੂੰ।
ਅੱਛਾ ਜੀ। ਕਮਾਲ ਕਰੀ ਜਾਂਦੇ ਹੋ।
ਚੂਲਾ ਟੇਢਾ ਹੋ ਗਿਆ, ਦੇਖ ਲਓ ਤੁਹਾਡੇ ਸਾਹਮਣੇ।
ਸਰਾ ਲਗਾਈ ਲਓ।
ਆ ਚੂਲਾ ਦੇਖੋ, ਇਹਦਾ ਡਿਸਟੈਂਸ ਦੇਖੋ, ਇਹਦਾ ਡਿਸਟੈਂਸ ਦੇਖੋ, ਤੁਹਾਨੂੰ ਸਮਝ ਆ ਜਾਏਗਾ।
ਤੇ ਸਰ ਫਿਰ ਇੱਕ ਥੈਰੇਪੀ ਨਾਲ ਕਿਵੇਂ ਠੀਕ ਕਰ ਦੋਗੇ?
ਥੈਰੇਪੀ ਨਾਲ ਘੁਮਾਵਾਂਗੇ ਪੂਰਾ ਚੂਲਾ, ਚੂਲੇ ਨੂੰ ਆਪਣੀ ਵਾਪਸ ਪੋਜੀਸ਼ਨ 'ਚ ਲੈ ਕੇ ਆਵਾਂਗੇ।
ਅੱਛਾ
ਆ ਤੁਸੀਂ ਸਮਝੋ, ਆ ਐਡਾ ਵੱਡਾ ਹੈ, ਆ ਕਿੱਥੇ ਗਿਆ?
ਇਹ ਬਿਲਕੁਲ ਛੋਟਾ ਹਾਫ ਹੀ ਰਹਿ ਗਿਆ ਤਾਂ।
ਆ ਆ ਦੇਖੋ ਨਾ, ਇਹ ਐ ਨੂੰ ਐ ਨੂੰ ਘੁਮਾਇਆ, ਇਹਨੂੰ ਵਾਪਸ ਆਪਣੀ ਪੋਜੀਸ਼ਨ ਤੇ ਲੈ ਕੇ ਆਉਂਗੇ ਤਾਂ ਠੀਕ ਹੋਣਗੇ। ਇਹ ਜਿਹੇ ਮਰੀਜ਼ ਵੀ ਆਉਂਦੇ ਸਾਡੇ ਕੋਲ ਬਹੁਤ ਜ਼ਿਆਦਾ, ਜਿਹੜੇ ਇਹ ਸਾਲੋਂ ਸਾਲ ਨਹੀਂ ਠੀਕ ਹੁੰਦਾ ਚੂਲੇ ਵਾਲਾ, ਇਹ ਜਦ ਤੱਕ ਠੀਕ ਨਹੀਂ ਹੁੰਦਾ ਤਦ ਤੱਕ ਗੋਡੇ ਨਹੀਂ ਠੀਕ ਹੋਣੇ, ਤਦ ਤੱਕ ਇਹਨਾਂ ਦਾ ਬਾਂਹ ਵੀ ਨਹੀਂ ਠੀਕ ਹੋਣੀ।
ਹਾਂਜੀ ਬਿਲਕੁਲ ਨਹੀਂ ਹੁੰਦਾ ਜੀ। ਫਿਰ ਤੁਹਾਡਾ ਟਰੀਟਮੈਂਟ ਵੀ ਸਾਲੋਂ ਸਾਲ ਹੀ ਚੱਲਣਾ ਹੋਣਾ।
ਨਾ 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 ਨਾ, ਆਪਾਂ ਚਾਰ ਪੰਜ ਸਿਟਿੰਗ ਦੇ ਵਿੱਚ ਮੋਢਾ ਦਾ ਇਹਨਾਂ ਦਾ ਅੱਜ ਹੀ ਕਾਫੀ ਠੀਕ ਕਰਕੇ ਭੇਜਾਂਗੇ, ਬਾਅਦ ਚਲਾ ਦਾਂਗੇ ਤੇ ਚਾਰ ਪੰਜ ਸਿਟਿੰਗ ਚ ਆ ਸੈੱਟ ਕਰ ਦਾਂਗੇ।
ਇਹ ਜਿਹੜੇ ਗੋਡਿਆਂ ਵਾਲੇ ਵੀਰ ਸੀ ਉਹ ਇਹਨਾਂ ਨੂੰ ਆਪਣੇ ਨਾਲ ਲੈ ਕੇ ਆਏ ਹੋਏ ਉਹ ਤਾਂ ਠੀਕ ਹੋ ਗਏ ਤੇ ਇੱਕ ਪੇਸ਼ੈਂਟ ਹੋਰ ਲੈ ਕੇ ਆਏ ਹੋਏ ਜਿਨ੍ਹਾਂ ਨੂੰ ਤਕਲੀਫ ਸੀਗੀ। ਦੋ ਲੈ ਕੇ ਆਏ ਜੀ?
ਇੱਕ ਹੋਰ, ਹਾਂ, ਇਹ ਵੀਡੀਓ ਜਿਹੜੀ ਤੁਸੀਂ ਸ਼ੇਅਰ ਕਰਦੇ ਹੋ ਨਾ ਦੋਸਤੋ, ਇਹ ਵੀਡੀਓ ਅਲੱਗ-ਅਲੱਗ ਜਗ੍ਹਾ ਪਹੁੰਚਦੀ ਹੈ ਤੇ ਆਪਣੇ ਆਪ ਪੇਸ਼ੈਂਟ ਜੁੜਦੇ ਜਾਂਦੇ ਨੇ, ਕਿਉਂਕਿ ਲੋਕਾਂ ਨੂੰ ਆਰਾਮ ਨਹੀਂ ਆਉਂਦਾ।
ਹਾਂਜੀ।
ਬਹੁਤ ਸਾਰੀ ਜਗ੍ਹਾ ਤੇ ਜਾਂਦੇ ਨੇ ਲੋਕੀ ਤੇ ਆਰਾਮ ਨਹੀਂ ਆਉਂਦਾ।
ਡਾਕਟਰ ਸਾਹਿਬ ਇਦਾਂ ਦਾ ਤੁਹਾਡੇ ਕਹਿਣ ਦੇ ਹਿਸਾਬ ਨਾਲ ਤਾਂ ਫਿਰ ਕੋਈ ਵੀ ਤਕਲੀਫ ਆ ਗੋਡੇ ਮੋਢਿਆਂ ਨਹੀਂ ਫਿਰ ਤਾਂ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ ਜੀ।
ਦੇਖੋ, ਇਹ ਡਿਪੈਂਡ ਕਰਦਾ ਕਿਸ ਸਟੇਜ ਤੇ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ।
ਹਾਂਜੀ।
ਪੇਸ਼ੈਂਟ ਅਗਰ ਸਹੀ ਸਟੇਜ ਤੇ ਸਾਡੇ ਕੋਲ ਆ ਜਾਏ ਤਾਂ ਡੈਫੀਨੇਟਲੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ। ਬਟ ਮੈਂ ਤਾਂ ਕਹਾਂ ਗੋਡੇ ਦੇ ਕੋਈ ਵੀ ਜਿਹੜਾ ਮਰੀਜ਼ ਜਿਹੜਾ ਆਪਰੇਸ਼ਨ ਨਹੀਂ ਕਰਾਉਣਾ ਚਾਹੁੰਦਾ, ਕਿਉਂਕਿ ਕਰਾਉਣਾ ਕੋਈ ਨਹੀਂ ਚਾਹੁੰਦਾ, ਲੱਖਾਂ ਰੁਪਏ ਵੀ ਲੱਗਦੇ ਆ ਤੇ ਉਸ ਤੋਂ ਬਾਅਦ ਕਰਾਉਣਾ ਕੋਈ ਨਹੀਂ ਚਾਹੁੰਦਾ।
ਬਿਲਕੁਲ ਜੀ ਬਿਲਕੁਲ।
ਆਪਣੇ ਕੋਲ ਉਦੋਂ ਹੀ ਆਉਂਦਾ ਜਦੋਂ ਕਿ ਫਸ ਜਾਵੇ, ਗੋਡੇ ਚੱਲਣੇ ਬੰਦ ਹੋ ਜਾਏ। ਮੈਂ ਕਹਿੰਦਾ ਜੇ ਅਗਰ ਫਸਟ ਸੈਕਿੰਡ ਸਟੇਜ ਤੇ ਆਵੇ ਤਾਂ ਤਾਂ ਆਪਾਂ ਬਿਲਕੁਲ ਹੀ ਸੈੱਟ ਕਰ ਦਾਂਗੇ ਉਹਨੂੰ ਬਹੁਤ ਹੀ ਜਲਦੀ।
ਬਿਲਕੁਲ।